ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਵਿਖੇ ਯੁਵਕ ਸੇਵਾਵਾਂ ਵਿਭਾਗ ਵੱਲੋਂ 5 ਰੋਜ਼ਾ ਯੁਵਕ ਸਿਖਲਾਈ ਵਰਕਸ਼ਾਪ ਦਾ ਆਯੋਜਨ ਕੀਤਾ ਗਿਆ ਹੈ, ਜਿਸ ਵਿੱਚ ਵੱਖ-ਵੱਖ ਜ਼ਿਲ੍ਹਿਆਂ ਦੇ ਵਿਦਿਆਰਥੀਆਂ ਨੇ ਭਾਗੀਦਾਰੀ ਕੀਤੀ।
ਇਹ ਵਰਕਸ਼ਾਪ ਸਿਰਫ ਲੈਕਚਰਸ ਤੇ ਡਿਪੈਂਡ ਨਹੀਂ ਸੀ। ਇਸ ਦੇ ਵਿੱਚ ਬਹੁਤ ਸਾਰੀਆਂ ਅਟਰੈਕਟਿਵ ਗੇਮਸ ਤੇ ਕਲਚਰਲ ਐਕਟੀਵਿਟੀਜ਼ ਵੀ ਕਰਵਾਈਆਂ।
ਯੋਗਾ ਸੈਸ਼ਨ ਨਾਲ ਸਾਡਾ ਸਾਰਾ ਦਿਨ ਤਾਜ਼ਗੀ ਭਰਿਆ ਰਹਿੰਦਾ ਸੀ। ਸੁਖਨਾ ਝੀਲ ਦੀ ਆਊਟਗੋਇੰਗ ਨੇ ਸਾਡਾ ਸਾਰਾ ਦਿਨ ਰਿਲੈਕਸਿੰਗ ਬ੍ਰੇਕ ਸੀ ਤੇ ਇਸ ਨਾਲ ਅਸੀਂ ਕੁਦਰਤ ਦਾ ਕਾਫੀ ਆਨੰਦ ਮਾਣਿਆ।
ਸਾਨੂੰ ਇਹ ਸੈਸ਼ਨ ਇੱਕ ਬੱਧਤ ਸਮੇਂ ਯਾਨੀ ਕਿ ਟਾਈਮ ਟੇਬਲ ਫੋਲੋ ਕਰਨਾ ਸਿਖਾਉਂਦਾ ਹੈ, ਜੋ ਕਿ ਸਾਡੀ ਜ਼ਿੰਦਗੀ ਵਿੱਚ ਇੱਕ ਐਡਵਾਂਟੇਜ ਯਾਨੀ ਕਿ ਇੱਕ ਫਾਇਦਾ ਦਿੰਦਾ ਹੈ।
ਵੱਖ-ਵੱਖ ਡਿਵੈਲਪਮੈਂਟ ਸੈਸ਼ਨ ਜਿਵੇਂ ਲੀਡਰਸ਼ਿਪ, ਟੀਮ ਵਰਕ ਅਤੇ ਪੰਜਾਬ ਦੇ ਸਾਹਿਤ ਬਾਰੇ ਸਾਨੂੰ ਇੱਥੇ ਆ ਕੇ ਬਹੁਤ ਕੁਝ ਪਤਾ ਲੱਗਾ।
ਇਹ ਵਰਕਸ਼ਾਪ ਸਾਡੇ ਵਾਸਤੇ ਬਹੁਤ ਹੀ ਲਾਭਦਾਇਕ ਸਾਬਤ ਹੋ ਰਹੀ ਹੈ। ਇੱਥੇ ਆ ਕੇ ਸਾਨੂੰ ਬਹੁਤ ਕੁਝ ਸਿੱਖਣ ਦਾ ਮੌਕਾ ਮਿਲਿਆ। ਸਾਨੂੰ ਇੱਥੇ ਟੀਮ ਵਰਕ, ਆਪਣੇ ਆਪ ਨੂੰ ਬਹੁਤ ਅੱਗੇ ਲੈ ਕੇ ਜਾਣ ਬਾਰੇ ਪਤਾ ਲੱਗਿਆ। ਸਾਨੂੰ ਇੱਥੇ ਬਹੁਤ ਕੁਝ ਸਿੱਖਣ ਨੂੰ ਮਿਲ ਰਿਹਾ ਹੈ।
ਯੁਵਕ ਸੇਵਾਵਾਂ ਵਿਭਾਗ ਦੇ ਉਹ ਬਹੁਤ ਹੀ ਉਮਦਾ ਯਤਨ ਨੇ ਤੇ ਅਸੀਂ ਚਾਹੁੰਦੇ ਹਾਂ ਕਿ ਇਹ ਯਤਨ ਜਿਹੜੇ ਆ ਲਗਾਤਾਰ ਚੱਲਦੇ ਰਹਿਣੇ ਚਾਹੀਦੇ ਆ।
ਤੇ ਮੈਂ ਯੁਵਕ ਸੇਵਾਵਾਂ ਵਿਭਾਗ ਪੰਜਾਬ ਦਾ ਅਤੀ ਤੌਰ ਤੇ ਧੰਨਵਾਦੀ ਹਾਂ ਕਿ ਜਿਨ੍ਹਾਂ ਨੇ ਸਾਨੂੰ ਆਪਣਾ ਮੌਕਾ ਦਿੱਤਾ ਤੇ ਇਹਨਾਂ ਵਰਕਸ਼ਾਪਾਂ ਦੇ ਜ਼ਰੀਏ ਜਿਹੜਾ ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਆਪਣੇ ਉਦੇਸ਼ ਤੋਂ ਭਟਕ ਰਹੀ ਹੈ, ਉਹਨਾਂ ਨੂੰ ਸਹੀ ਸਹੀ ਰਸਤੇ ਤੇ ਲਿਆਉਣ ਦੇ ਜਿਹੜੇ ਸਰਕਾਰ ਦੁਆਰਾ ਉਪਰਾਲੇ ਕੀਤੇ ਜਾਂਦੇ ਹਨ, ਅਸੀਂ ਉਹਦੀ ਸ਼ਲਾਘਾ ਕਰਦੇ ਹਾਂ ਤੇ ਅਸੀਂ ਆਪ ਹੀ ਉਹਨਾਂ ਦਾ ਧੰਨਵਾਦ ਕਰਦੇ ਹਾਂ ਡਿਪਾਰਟਮੈਂਟ ਦਾ ਕਿ ਉਹਨਾਂ ਨੇ ਸਾਡੇ ਵਰਗੇ ਵਿਅਕਤੀਆਂ ਨੂੰ ਇੱਥੇ ਮੌਕਾ ਦੇ ਕੇ ਆਪਣੀ ਸ਼ਖਸੀਅਤ ਨੂੰ ਨਿਖਾਰਨ ਦਾ ਮੌਕਾ ਦਿੱਤਾ।